ਇੱਕ ਪਾਸੇ ਮੋਦੀ ਸਰਕਾਰ ਦੇ ਵੱਲੋਂ ਵਿਸ਼ੇਸ਼ ਪੈਕੇਜ ਦਾ ਐਲਾਨ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਉੱਥੇ ਹੀ ਐਸਟੀਆਰਐਫ ਦੇ ਫੰਡ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਸਰ ਆਉਂਦੀ ਹੈ ਆਮ ਆਦਮੀ ਪਾਰਟੀ ਅਤੇ ਬੀਜੇਪੀ ਵਾਲਿਆਂ ਨੂੰ ਲੈ ਕੇ ਜਿਹੜਾ ਕਿ ਦੋਨਾਂ ਦੇ ਵਿੱਚ ਕਲੇਸ਼ ਚੱਲਦਾ ਹੋਇਆ ਨਸਰ ਆ ਰਿਹਾ ਹੈ ਇੱਕ ਦੂਜੇ ਦੇ ਉੱਤੇ ਲਗਾਤਾਰ ਪਲਟਵਾਰ ਕਰ ਰਹੇ ਨੇ ਤੇ ਹੁਣ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੁਖ ਬਲਾਰਾ ਨੀਲ ਗਰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸੁਨੀਲ ਜਾਖੜ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਲੋਕ ਤੁਹਾਡੇ ਤੋਂ ਹਿਸਾਬ ਮੰਗ ਰਹੇ ਨੇ ਤੇ ਉਹ ਕੱਲਾ-ਕੱਲਾ ਹਿਸਾਬ ਜਿਹੜਾ ਕਿ ਜਨਤਕ ਕੀਤਾ ਜਾਵੇ ਨਹੀਂ ਤੋ ਤੁਹਾਨੂੰ ਲੋਕ ਮਾਫ ਨਹੀਂ ਕਰਨਗੇ ਹੋਰ ਕੀ ਕੁਝ ਕਹਿਣਾ ਨੀਲ ਗਰਗ ਦਾ ਆਓ ਤਾਂ ਸੁਣਾਉਣੇ ਆ ਤੁਮਰਾ ਕਰਨਾ ਗੋਲ-ਗੋਲ ਗੱਲਾਂ ਕਰਨੀਆਂ ਔਰ ਹਵਾ ਦੇ ਵਿੱਚ ਗੱਲਾਂ ਕਰਨੀਆਂ ਇਹ ਬੀਜੇਪੀ ਤੇ ਬੀਜੇਪੀ ਦੀ ਲੀਡਰਾਂ ਦੀ ਫਿਤਰਤ ਹੈ ਹੁਣ ਜਿਸ ਤਰੀਕੇ ਦੇ ਨਾਲ ਜਾਖੜ ਸਾਹਿਬ ਕਹਿ ਰਹੇ ਹਨ ਕਿ ਪੰਜਾਬ ਨੂੰ 12000 ਕਰੋੜ ਰੁਪਇਆ ਐਸਡੀਆਰਐਫ ਦੇ ਵਿੱਚ ਦਿੱਤਾ ਆ ਇਹ ਵੀ ਇੱਕ ਵਾਰ ਜਿਹੜਾ ਗੁੰਮਰਾਹ ਕਰਨ ਦੀ ਇੱਕ ਹੋਰ ਕੋਸ਼ਿਸ਼ ਹੈ ਔਰ ਜਾਖੜ ਸਾਹਿਬ ਨੇ ਇਸ ਦੇ ਉੱਤੇ ਟਵੀਟ ਕੀਤਾ ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ ਆ ਜਾਖੜ ਸਾਹਿਬ ਜਿਹੜਾ ਐਸਡੀਆਰਐਫ ਫੰਡ ਹੈਗਾ ਇਹਦੀ ਸਥਾਪਨਾ 2010-2011 ਦੇ ਵਿੱਚ ਹੋਈ ਸੀ ਤੁਹਾਡੇ ਤੇ ਕੇਂਦਰ ਦੇ ਵਿੱਚ ਸਰਕਾਰ ਹੈਗੀ ਹੈ ਤੁਹਾਡੇ ਕੋਲੇ ਤਾਂ ਹਰ ਤਰ੍ਹਾਂ ਦਾ ਡੇਟਾ ਅਵੇਲੇਬਲ ਹੈਗਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਬਜਾਏ ਤੁਸੀਂ ਲੋਕਾਂ ਨੂੰ ਦੱਸੋ ਕਿ 2010 ਦੇ ਵਿੱਚ ਕੇਂਦਰ ਸਰਕਾਰ ਨੇ SDRF ਦੇ ਵਿੱਚ ਕਿੰਨਾ ਹਿੱਸਾ ਪਾਇਆ 2011 ਦੇ ਵਿੱਚ ਕਿੰਨਾ ਪਾਇਆ 2012 ਦੇ ਵਿੱਚ ਕਿੰਨਾ ਪਾਇਆ 2013 ਦੇ ਵਿੱਚ ਕਿੰਨਾ ਪਾਇਆ 2014 ਦੇ ਵਿੱਚ ਕਿੰਨਾ ਪਾਇਆ ਇਸੇ ਤਰ੍ਹਾਂ 2025 ਤੱਕ ਟੋਟਲ ਕਿੰਨਾ ਹਿੱਸਾ ਕੇਂਦਰ ਸਰਕਾਰ ਨੇ ਪਾਇਆ ਜੇਕਰ ਤੁਸੀਂ ਇਹ ਡਾਟਾ ਨਹੀਂ ਦੇ ਸਕਦੇ ਤਾਂ ਫਿਰ ਘੱਟੋ ਘੱਟ ਪੰਜਾਬ ਨੂੰ ਗੁੰਮਰਾਹ ਕਰਨਾ ਬੰਦ ਕਰੋ ਔਰ ਜਾਕਰ ਸਾਹਿਬ ਤੁਹਾਨੂੰ ਇਹ ਵੀ ਯਾਦ ਹੋਣਾ ਕਿ 2010 ਤੋਂ ਲੈ ਕੇ 2017 ਤੱਕ ਅਕਾਦੀ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਸੀ ਜਿਹਦੇ ਤੁਸੀਂ ਅਜੇ ਪ੍ਰਧਾਨੋਂ ਪੰਜਾਬ ਦੇ ਉਹਦੇ ਵਿੱਚ ਹਿੱਸੇਦਾਰ ਸੀ ਔਰ 2017 ਤੋਂ ਲੈ ਕੇ 2022 ਤੱਕ ਕਾਂਗਰਸ ਦੀ ਸਰਕਾਰ ਸੀ ਜਿਸਦੇ ਤੁਸੀਂ ਪ੍ਰਧਾਨ ਰਹੇ ਹੋ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਤੁਹਾਡੇ ਕੋਲ ਤੇ ਸਾਰੀਆਂ ਫਿਗਰਾਂ ਇਹ ਹੋਣੀਆਂ ਹੈਗੀਆਂ ਪਰ ਇੱਕ ਬੜਾ ਦੁੱਖ ਹੁੰਦਾ ਤੁਸੀਂ ਆਪਣੇ ਆਪ ਨੂੰ ਪੰਜਾਬ ਦਾ ਮਸੀਹਾ ਕਹਿੰਦੇ ਹੋ ਤੁਸੀਂ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦੇ ਹੋ ਪੰਜਾਬ ਦੇ ਵਿੱਚ ਐਡੀ ਵੱਡੀ ਤਬਾਹੀ ਆ ਗਈ ਹਜ਼ਾਰਾਂ ਕਰੋੜ ਰੁਪਈਆ ਦਾ ਨੁਕਸਾਨ ਹੋ ਗਿਆ ਲੱਖਾਂ ਪਸ਼ੂ ਮਾਰੇ ਗਏ ਲੱਖਾਂ ਏਕੜ ਜਿਹੜੀ ਹੈ ਫਸਲ ਉਹ ਬਰਬਾਦ ਹੋ ਗਈ ਇਹ ਤੁਹਾਨੂੰ ਵੀ ਪਤਾ ਹੈ ਕਿ ਨੁਕਸਾਨ ਕਿੰਨਾ ਵੱਡਾ ਹੋਇਆ ਪਰ ਜਦੋਂ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਆਏ ਤੇ ਜਦੋਂ ਉਹਨਾਂ ਨੇ ਪੰਜਾਬ ਦੇ ਲਈ 1600 ਕਰੋੜ ਰੁਪਈਆ ਦਾ ਰਾਹਤ ਪੈਕੇਜ ਜਾਰੀ ਕੀਤਾ ਤੁਸੀਂ ਦਬੀ ਜਬਾਨ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਤੁਸੀਂ ਦਬੀ ਜਬਾਨ ਦੇ ਵਿੱਚ ਵੀ ਉਹਨਾਂ ਨੂੰ ਕਹਿ ਨਹੀਂ ਸਕੇ ਕਿ ਜੀ ਇਹ ਤੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਹੈ ਪੰਜਾਬ ਦਾ ਤਾਂ ਨੁਕਸਾਨ ਬਹੁਤ ਹੋਇਆ ਹੈਗਾ ਸੋ ਜਾਖੜ ਸਾਹਿਬ ਮੈਂ ਤੁਹਾਨੂੰ ਅਪੀਲ ਕਰਦਾ ਇਸ ਵੀਡੀਓ ਦੇ ਦੁਆਰਾ ਕਿ ਜੋ ਤੁਸੀਂ ਇਹ 12000 ਕਰੋੜ ਰੁਪਏ ਦਾ ਰਾਗ ਅਲਾਪਿਆ ਹੋਇਆ ਹੈ ਕਿਰਪਾ ਕਰਕੇ 2010 ਤੋਂ ਲੈ ਕੇ 2025 ਤੱਕ ਕੇਂਦਰ ਨੇ ਐਸਡੀਆਰਐਫ ਦੇ ਵਿੱਚ ਕਿੰਨਾ ਹਿੱਸਾ ਪਾਇਆ ਉਹ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸੋ